ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਮਾਤਾ ਰਾਣੀ ਦੇ ਪਹਿਲੇ ਨਵਰਾਤੇ ਸ਼ੁਰੂ ਹੋ ਚੁੱਕੇ ਹਨ ਤੇ ਮੰਦਰਾਂ ਦੇ ਵਿੱਚ ਖੂਬ ਸ਼ਰਧਾਲੂਆਂ ਦੀਆਂ ਰੌਣਕਾਂ ਵੇਖਣ ਨੂੰ ਮਿਲ ਰਹੀਆਂ ਹਨ। ਗੱਲ ਕਰਦੇ ਹਾਂ ਸੰਗਰੂਰ ਦੇ ਕਾਲੀ ਮਾਤਾ ਮੰਦਿਰ ਦੀ, ਜਿੱਥੇ ਪਹਿਲੇ ਨਵਰਾਤਰੇ ਤੇ ਮੱਥਾ ਟੇਕਣ ਵਾਲਿਆਂ ਦੀ ਭੀੜ ਵੇਖਣ ਨੂੰ ਮਿਲੀ। ਇਸ ਮੌਕੇ ਤੇ ਸ਼ਰਧਾਲੂਆਂ ਨੇ ਕਿਹਾ ਹੈ ਕਿ ਉਹ ਮਾਤਾ ਰਾਣੀ ਤੋਂ ਆਸ਼ੀਰਵਾਦ ਲੈਣ ਲਈ ਆਏ ਹੋਏ ਹਨ।
मेरा नाम है पंडित रविकरण।
पंडित
काली माता काली माता मंदिर संगरूर, मैं यहाँ का पुजारी हूँ।
पंडित जी, आप पहला नवरात्रा, लोगों को क्या सुना देना चाहते हो?
मैं आज शारदीय नवरात्रा का प्रथम दिन है और मैं सभी भक्तों से ये एक जो मंदिर है काली माता मंदिर कलकत्ता पटियाला संगरूर संगरूर ये जो मंदिर है बहुत काफ़ी पुराना, अठारह सौ तिरासी में इसके नींव पत्थर रखा गया था और उन्नीस सौ छह में ए, माता की प्राण प्रतिष्ठा करवाई थी राजा रघुवीर सिंह ने, जींद रियासत वालों ने। और इसकी जो है आ ये मंदिर आस्था का केंद्र है। यहाँ से लोग काफ़ी दूर दूर से मत्था टेकने आते हैं, जो भी मनोकामना लेकर के आते हैं। मुझे ऐसे नहीं लगता कोई मनोकामना जिसकी पूरी ना हुई हो। और मैं सभी से ये कहूँगा कि लोग लाइनबद्ध होकर के, काफ़ी रश हो रहा है, लाइनबद्ध होकर माता से आशीर्वाद लें, मत्था टेकें और ये एक महापर्व है और महापर्व के रूप में खुशियाँ मनाएं।
ਬਠਿੰਡਾ ਦੇ ਡੀਐਸਪੀ ਸਿਟੀ ਟੂ ਸਰਬਜੀਤ ਸਿੰਘ ਬਰਾੜ ਵੱਲੋਂ ਪ੍ਰੈਸ ਕਾਨਫਰੰਸ ਕਰਦੇ ਹੋਏ ਦੱਸਿਆ ਕਿ ਪਿਛਲੇ ਦਿਨੀ ਲਗਾਤਾਰ ਬਠਿੰਡਾ ਸ਼ਹਿਰ ਦੇ ਅੰਦਰ ਮੋਟਰਸਾਈਕਲ ਚੋਰੀ ਹੋ ਰਹੇ ਸਨ, ਤਾਂ ਪੁਲਿਸ ਵੱਲੋਂ ਸੀਸੀਟੀਵੀ ਕੈਮਰੇ ਨੂੰ ਆਧਾਰ ਬਣਾਉਂਦੇ ਹੋਏ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕੋਲੋਂ ਵੱਖ-ਵੱਖ ਮਾਰਕਾ ਦੇ ਗਿਆਰਾਂ ਮੋਟਰਸਾਈਕਲ ਤੇ ਵੱਖ-ਵੱਖ ਜਗ੍ਹਾ ਦੇ ਉੱਤੋਂ ਬਰਾਮਦ ਕੀਤੇ ਗਏ।
ਯੋਗ ਐਸਐਸਪੀ ਅਮਨੀਤ ਕੌਂਡਲ ਆਈਪੀਐਸ ਐਸਐਸਪੀ ਬਠਿੰਡਾ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਐਸਐਫ ਬਠਿੰਡਾ ਪੁਲਿਸ ਦੀ ਟੀਮ ਹੈ ਜਿਹੜੀ ਉਹ ਵੱਖ-ਵੱਖ ਸਮਿਆਂ ਤੇ ਸੀਕ੍ਰੀਟ ਇਨਫੋਰਮੇਸ਼ਨ ਤੇ ਅਦਰਵਾਈਜ਼ ਵੀ ਚੈਕਿੰਗ ਵੀ ਕਰਦੀ ਹੈ, ਤੇ ਉਸ ਸਮੇਂ ਥਾਣਾ ਸਿਵਲ ਲਾਈਨ ਦੀ ਟੀਮ ਨੂੰ ਤੇ ਪੀਸੀਆਰ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ ਜਦੋਂ ਟੀਮ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਦੋ ਵਿਅਕਤੀ ਨੇ, ਗੁਰਸੇਵਕ ਸਿੰਘ ਤੇ ਸੁਖਬੀਰ ਸਿੰਘ ਹੈ, ਜਿਨ੍ਹਾਂ ਕੋਲੋਂ ਅਗਰ ਰੇਡ ਕੀਤੀ ਜਾਵੇ ਤਾਂ ਚੋਰੀ ਦਾ ਮੋਟਰਸਾਈਕਲ ਵਗੈਰਾ ਬਰਾਮਦ ਹੋ ਸਕਦਾ, ਕਿਉਂਕਿ ਇਹ ਆਦੀ ਨੇ ਮੋਟਰਸਾਈਕਲ ਚੋਰੀ ਕਰਨ ਦੇ। ਤੇ ਜਿਸ ਦੇ ਕਾਰਵਾਈ ਕਰਦੇ ਹੋਏ ਤੁਰੰਤ ਥਾਣਾ ਸਿਵਲ ਲਾਈਨ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਜੀ। ਮੁਕੱਦਮਾ ਦਰਜ ਕਰਕੇ ਦੋਨੋਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਫਿਰ ਡਿਊਰਿੰਗ ਇਨਵੈਸਟੀਗੇਸ਼ਨ ਇਹਦੇ ਵਿੱਚ ਦੋਨੋਂ ਦੋਸ਼ੀਆਂ ਤੋਂ ਜਿਹੜੇ ਹੁਣ ਤੱਕ ਕੁੱਲ ਗਿਆਰਾਂ ਮੋਟਰਸਾਈਕਲ ਬਰਾਮਦ ਕੀਤੇ ਗਏ। ਹਾਂਜੀ, ਜਿਹੜਾ ਇਹਨਾਂ ਚੋਂ ਦੋਸ਼ੀ ਗੁਰਸੇਵਕ ਸਿੰਘ ਹੈਗਾ ਜੀ, ਇਸ ਤੇ ਜੋ ਹੁਣ ਹੁਣ ਤੱਕ ਪ੍ਰੀਲਿਮਿਨਰੀ ਫਾਈਂਡਿੰਗ ਸਾਹਮਣੇ ਆਇਆ ਵੀ ਇਸ ਤੇ ਕੁੱਲ ਛੇ ਮੁਕੱਦਮੇ ਦਰਜ ਨੇ, ਤੇ ਮੋਸਟਲੀ ਜਿਹੜੇ ਮੁਕੱਦਮੇ ਹਨ ਜੋ ਐਕਸਾਈਜ਼ ਦੇ, ਐਨਡੀਪੀਐਸ ਦੇ ਜਾਂ ਚੋਰੀ ਦੇ, ਇਦਾਂ ਦੇ ਹੀ ਮੁਕੱਦਮੇ ਦਰਜ ਨੇ ਜੀ ਇਹਨਾਂ ਦੇ।
ਸਰ, ਕਿੱਥੋਂ ਤੋਂ ਚੋਰੀ ਕਰੀ?
ਇਹਨਾਂ ਨੇ ਜਿਹੜੇ ਇਹ ਬਠਿੰਡੇ ਸ਼ਹਿਰ ਚੋਂ, ਜਨਰਲੀ ਇਹ ਕੋਟਲੀ ਅਬਦੂ ਦੇ ਰਹਿਣ ਵਾਲੇ ਹੈਗੇ ਨੇ ਜੀ, ਇੱਥੇ ਜੋ ਬਠਿੰਡੇ ਆਉਂਦੇ ਸੀ ਸ਼ਹਿਰ ਚੋਂ ਹੀ ਵੱਖ-ਵੱਖ ਜਗ੍ਹਾਵਾਂ ਤੋਂ ਇਹਨਾਂ ਨੇ ਚੋਰੀ ਕੀਤੇ ਹੈਗੇ ਨੇ ਮੋਟਰਸਾਈਕਲ। ਤੇ ਉਸ ਦਿਨ ਵੀ ਇਹਨਾਂ ਨੇ ਇਹਨਾਂ ਦੀ ਪਲੈਨਿੰਗ ਕੀ ਸੀਗੀ ਕਿ ਮੋਟਰਸਾਈਕਲ ਜਿਵੇਂ ਇਕੱਠੇ ਕਰਕੇ ਤੇ ਅੱਗੇ ਜਿੱਦਾਂ ਕਿ ਸੰਡੇ ਸੇਲ ਹੈ ਵੀ ਇਹਨਾਂ ਦਾ ਇਹ ਪਲਾਨ ਸੀ ਵੀ ਉਸ ਦਿਨ ਉਹ ਵੇਚ ਦੇਣਗੇ। ਬਟ ਉਸ ਤੋਂ ਪਹਿਲਾਂ ਹੀ ਇੰਸਪੈਕਟਰ ਹਰਜੋਤ ਸਿੰਘ ਥਾਣਾ ਐਸਐਚਓ ਸਿਵਲ ਲਾਈਨ ਤੇ ਏਐਸਆਈ ਸੰਜੀਵ ਇੰਚਾਰਜ ਪੀਸੀਆਰ, ਇਹਨਾਂ ਦੀ ਟੀਮ ਵੱਲੋਂ ਕਾਫੀ ਮਿਹਨਤ ਨਾਲ ਕੰਮ ਕਰਦੇ ਹੋਏ ਇਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਤੇ ਟੋਟਲ ਗਿਆਰਾਂ ਮੋਟਰਸਾਈਕਲ ਰਿਕਵਰ ਹੋਏ।
ਕਿੱਥੋਂ ਰਿਕਵਰ ਕਰਾਏ ਮੋਟਰਸਾਈਕਲ ਜੀ?
ਹਾਂਜੀ,
ਤੇ ਇਹ ਮੋਟਰਸਾਈਕਲ ਕਿੱਥੋਂ ਰਿਕਵਰ ਕਰਾਈ?
ਇਹ ਜਿਵੇਂ ਜੀ ਇਹਨਾਂ ਦੇ ਨੇ ਵੱਖ-ਵੱਖ ਟਿਕਾਣੇ ਸੀਗੇ ਜੀ, ਕਿਤੇ ਕੋਈ ਭਾਗੂ ਰੋਡ ਤੇ ਖੜਾ ਕਰ ਦਿੰਦੇ ਸੀ ਜਾਂ ਕੋਈ ਸੁੰਨੀ ਜਗ੍ਹਾ ਤੇ ਖੜਾ ਕਰ ਦਿੰਦੇ ਸੀਗੇ, ਤੇ ਉੱਦਾਂ ਹੀ ਇਹਨਾਂ ਜੋ ਜੋ ਇਹਨਾਂ ਨੇ ਜਿੱਦਾਂ ਜਿੱਦਾਂ ਇਨਫੋਰਮੇਸ਼ਨ ਦਿੱਤੀ, ਅਸੀਂ ਸ਼ਹਿਰ ਦੇ ਏਰੀਏ ਤੋਂ ਹੀ ਆਸੇ-ਪਾਸੇ ਤਕਰੀਬਨ ਸਾਰੇ ਮੋਟਰਸਾਈਕਲ ਰਿਕਵਰ ਕਰ।
ਅੰਜਾਮ ਕਿਵੇਂ ਦਿੰਦੇ ਸੀ? ਚਾਬੀਆਂ ਸੀ ਇਹਨਾਂ ਕੋਲ ਕੋਈ ਉਹਨਾਂ ਦੀਆਂ?
ਹਾਂਜੀ, ਇਹਨਾਂ ਦਾ ਮੋਡਸ ਆਪਰੈਂਡੀ ਜਿਹੜਾ ਹੈਗਾ ਕਿ ਜਨਰਲੀ ਇਹ ਟਾਰਗੇਟ ਕਰਦੇ ਸੀ ਜਿਹੜੇ ਪੁਰਾਣੇ ਮੋਟਰਸਾਈਕਲ ਹੁੰਦੇ ਨੇ, ਕੋਈ ਸਪਲੈਂਡਰ ਹੋ ਗਿਆ, ਪਲੈਟੀਨਾ ਹੋ ਗਿਆ, ਜਿਹੜੇ ਥੋੜੇ ਜਿਹੇ ਪੁਰਾਣੇ ਹੋ ਜਾਂਦੇ ਨੇ, ਕਿਉਂਕਿ ਇਹਨਾਂ ਕੋਲੇ ਚਾਬੀਆਂ ਹੁੰਦੀਆਂ ਤੇ ਜੋ ਕਿ ਜਨਰਲੀ ਇਹ ਦੇਖਣ ਦੇ ਵਿੱਚ ਆਇਆ ਕਿ ਉਹ ਚਾਬੀ ਤਕਰੀਬਨ ਹਰੇਕ ਪੁਰਾਣੇ ਮੋਟਰਸਾਈਕਲ ਨੂੰ ਲੱਗ ਜਾਂਦੀ ਹੈ ਜੀ। ਤਾਂ ਇਹ ਜਿਵੇਂ ਕੋਈ ਕਿਸੇ ਨੇ ਆਉਣਾ ਇੱਥੇ ਤੇ ਆਪਦਾ ਪ੍ਰੋ ਸੈਲਫ ਲਾ ਕੇ ਤੇ ਮੋਟਰਸਾਈਕਲ ਸਟਾਰਟ ਕਰਕੇ ਲੈ ਜਾਣਾ।
ਜਿਹਨੂੰ ਵੇਚ ਰਹੇ ਸੀ ਸਰ, ਉਹ ਸੰਪਰਕ 'ਚ ਹੈਗੇ ਸੀ? ਕੌਣ ਬੰਦਾ ਜਿਹਨੂੰ ਵੇਚਣਾ ਸੀ ਪਹਿਲਾਂ ਕੋਈ?
ਬਿਲਕੁਲ, ਉਸ ਉਸ ਐਂਗਲ ਤੇ ਅਸੀਂ ਹਜੇ ਵਰਕ ਕਰ ਰਹੇ ਹਾਂ ਜੀ। ਇਹਨਾਂ ਦਾ ਹਜੇ ਪਲਾਨ ਇਹੀ ਸੀ ਵੀ ਇੱਕ ਵਾਰ ਦਸ ਬਾਰਾਂ ਪੰਦਰਾਂ ਇੱਦਾਂ ਮੋਟਰਸਾਈਕਲ ਇਕੱਠੇ ਕਰ ਲਈਏ, ਉਸ ਨੂੰ ਵੇਚਾਂਗੇ। ਤਾਂ ਹੁਣ ਅਸੀਂ ਇਹਦੇ ਵਿੱਚ ਅੱਗੇ ਦਾ ਫਾਰਵਰਡ ਲਿੰਕ ਹੈ ਜਿਹੜਾ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਬਿਲਕੁਲ ਕਲੀਅਰ ਕਰਾਂਗੇ ਵੀ ਇਹ ਕਿਉਂਕਿ ਅਗਰ ਉੱਦਾਂ ਦੀ ਕਿਸੇ ਦੀ ਵੀ ਸ਼ਮੂਲੀਅਤ ਸਾਹਮਣੇ ਆਉਂਦੀ ਹੈ, ਉਹਨੂੰ ਵੀ ਇਸ ਮੁਕੱਦਮੇ ਨੋਮੀਨੇਟ ਕੀਤਾ ਜਾਵੇ।
ਸਰ, ਕਿੰਨੀ ਦੇਰ ਕਿੰਨੀ ਦੇਰ ਤੋਂ ਚੋਰੀ ਕਰੀ ਕਰੀ ਇਹਨਾਂ ਦੇ?
ਮੋਟਰਸਾਈਕਲ ਦੇਖੋ ਜੀ, ਇਹਨਾਂ ਦੇ ਵੱਖ-ਵੱਖ ਹੈ, ਬਟ ਮੋਸਟਲੀ ਜਿਹੜੇ ਮੋਟਰਸਾਈਕਲ ਨੇ ਰੀਸੈਂਟ ਸਮੇਂ ਦੇ ਹੀ ਹੈਗੇ ਨੇ ਜੀ, ਕਿਉਂਕਿ ਇਦਾਂ ਕਿਉਂਕਿ ਜਨਰਲ ਜੋ ਪ੍ਰੀਲਿਮਿਨਰੀ ਹਜੇ ਤੱਕ ਸਾਹਮਣੇ ਆਇਆ, ਇਹਨਾਂ ਦਾ ਮੋਡਸ ਆਪਰੈਂਡੀ ਇਹੀ ਰਹਿੰਦਾ ਹੈਗਾ ਵੀ ਜਿਵੇਂ ਮੋਟਰਸਾਈਕਲ ਚੋਰੀ ਕੀਤੇ, ਪੰਜ ਇਕੱਠੇ ਹੋ ਗਏ, ਉਹ ਸੇਲ ਕਰ ਦਿੰਦੇ ਸੀਗੇ।
ਅੰਮ੍ਰਿਤਸਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਗੁਰਮਤਿ ਸਮਾਗਮਾਂ ਦੀ ਲੜੀ ਦੀ ਸ਼ੁਰੂਆਤ ਕਰ ਦਿੱਤੀ ਗਈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਹਿਰ ਦੇ ਵੱਖ-ਵੱਖ ਸਥਾਨਾਂ ਦੇ ਰੂਹਾਨੀ ਸਮਾਗਮ ਕਰਵਾਏ ਜਾ ਰਹੇ ਹਨ, ਜਿਨ੍ਹਾਂ ਵਿੱਚ ਸੰਗਤ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕਰ ਰਹੀ ਹੈ। ਅੱਜ ਦਾ ਸਮਾਗਮ ਡੇਰਾ ਤਾਪੇ ਬਾਨ ਕਾਰ ਸੇਵਾ ਭੂਰੀ ਵਾਲੇ ਮਹਾਂਪੁਰਖਾਂ ਦੀ ਤਪ ਸਥਲੀ ਤੇ ਸਾਂਝਾ ਕੀਤਾ ਗਿਆ ਤੇ ਇਸ ਗੁਰਮਤਿ ਸਮਾਗਮ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ। ਆਪ ਸਿਰਜਣਹਾਰਿ ਧਾਰਿਆ, ਐਸੇ ਦੀਨ ਦਿਆਲ ਸਤਿਗੁਰੂ, ਸੋਢੀ ਸੁਲਤਾਨ ਸਤਿਗੁਰੂ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵੱਲੋਂ ਸ- ਸਮੂਹ ਸੰਗਤ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਸ਼ਹਿਰ ਦੇ ਵੱਖ-ਵੱਖ ਸਥਾਨਾਂ ਤੇ ਗੁਰਮਤਿ ਸਮਾਗਮਾਂ ਦੀ ਲੜੀ ਆਰੰਭ ਕੀਤੀ ਜਾਂਦੀ ਹੈ ਔਰ ਇਸ ਸਾਲ ਸਤਿਗੁਰਾਂ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਇਸੇ ਲੜੀ ਤਹਿਤ ਜਿਹੜਾ ਅੱਜ ਦਾ ਸਮਾਗਮ ਹੈ, ਇਹ ਡੇਰਾ ਤਪੋਬਨ ਕਾਰ ਸੇਵਾ ਭੂਰੀ ਵਾਲੇ ਮਹਾਂਪੁਰਖਾਂ ਦੇ ਤਪ ਸਥਾਨ ਵਿਖੇ ਸ਼ਾਮ ਦੇ ਦੀਵਾਨ ਦੇ ਵਿੱਚ ਜੋ ਅੱਜ ਬਹੁਤ ਵੱਡੀ ਗਿਣਤੀ ਵਿੱਚ ਸੰਗਤ ਜੁੜੀ ਹੋਈ ਹੈ। ਮਹਾਂਪੁਰਖ ਸੰਤ ਬਾਬਾ ਸੁਖਵਿੰਦਰ ਸਿੰਘ ਜੀ ਭੂਰੀ ਵਾਲੇ ਉਹ ਸੰਗਤ ਵਿੱਚ ਆਏ, ਸਰਦਾਰ ਵਿਕਰਮਜੀਤ ਸਿੰਘ ਜੀ ਮੈਨੇਜਰ ਸ਼੍ਰੀ ਦਰਬਾਰ ਸਾਹਿਬ, ਸਰਦਾਰ ਅਜੈ ਸਿੰਘ ਜੀ ਮੀਤ ਮੈਨੇਜਰ ਸ਼੍ਰੀ ਦਰਬਾਰ ਸਾਹਿਬ, ਉਹਨਾਂ ਨੇ ਹਾਜ਼ਰੀ ਭਰੀ ਹੈ ਔਰ ਵੱਖ-ਵੱਖ ਵਿਸ਼ਿਆਂ ਤੇ ਜੋ ਕਥਾ ਵਿਚਾਰਾਂ ਨੇ ਉਹ ਕੀਤੀਆਂ ਜਾਂਦੀਆਂ ਨੇ, ਗੁਰਬਾਣੀ ਕੀਰਤਨ ਕੀਤਾ ਜਾਂਦਾ ਹੈ ਔਰ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੀ ਜਿਹੜੀ ਪਾਵਨ ਉਚਾਰਨ ਕੀਤੀ ਹੋਈ ਬਾਣੀ ਹੈ, ਉਹਦੇ ਤੇ ਜਿਹੜੀ ਵਿਚਾਰ ਹੈ ਉਹ ਕੀਤੀ ਜਾਂਦੀ ਹੈ। ਸਮੂਹ ਸੰਗਤ ਨੂੰ ਬੇਨਤੀ ਹੈ ਕਿ ਇਹਨਾਂ ਸਾਰੇ ਹੀ ਹੋਣ ਵਾਲੇ ਸਮਾਗਮਾਂ ਦੇ ਵਿੱਚ ਵੱਧ ਚੜ੍ਹ ਕੇ ਸ਼ਮੂਲੀਅਤ ਕਰਨ ਔਰ ਜੋ ਗੁਰਪੁਰਬ ਦੇ ਸੰਬੰਧ ਵਿੱਚ ਛੇ ਅਤੇ ਸੱਤ ਤਰੀਕ ਨੂੰ ਰਾਗ ਦਰਬਾਰ ਕੀਤੇ ਜਾ ਰਹੇ ਨੇ, ਉਹਨਾਂ ਦੇ ਵਿੱਚ ਵੀ ਹਾਜ਼ਰੀ ਭਰਨ। ਸੱਤ ਤਰੀਕ ਨੂੰ ਸਵੇਰੇ ਨਗਰ ਕੀਰਤਨ ਆਰੰਭ ਹੋਣਾ ਹੈ, ਉਹਦੇ ਵਿੱਚ ਹੀ ਵੱਧ ਤੋਂ ਵੱਧ ਹਾਜ਼ਰੀ ਭਰ ਕੇ, ਸੇਵਾਵਾਂ ਕਰਕੇ, ਗੁਰੂ ਦਾ ਸਰਵਣ ਕਰਕੇ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰਨ। ਔਰ ਗੁਰਪੁਰਬ ਗੁਰਪੁਰਬ ਵਾਲੇ ਦਿਨ ਅੱਠ ਤਰੀਕ ਨੂੰ ਸੰਗਤਾਂ ਵੱਧ ਤੋਂ ਵੱਧ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਪਹੁੰਚ ਕਰਕੇ ਸਤਿਗੁਰਾਂ ਦੇ ਚਰਨਾਂ ਤੇ ਸੀਸ ਝੁਕਾ ਕੇ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰਨ। ਔਰ ਸਮੁੱਚੀ ਸੰਗਤ ਨੂੰ ਸਤਿਗੁਰਾਂ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤਰਨਤਾਰਨ ਪੱਟੀ ਮਾਰਗ ਤੇ ਪੈਂਦੇ ਇਤਿਹਾਸਕ ਪਿੰਡ ਕਰੋਹ ਦੇ ਕੋਲ ਸੋਮਵਾਰ ਸ਼ਾਮ ਨੂੰ ਇੱਕ ਸਕਾਰਪੀਓ ਗੱਡੀ ਉੱਪਰ ਤਾਬੜਤੋੜ ਫਾਇਰਿੰਗ ਕਰਨ ਦਾ ਮਾਮਲਾ ਸਾਹਮਣੇ ਆਇਆ। ਇਸ ਹਮਲੇ ਦੌਰਾਨ ਇੱਕ ਨੌਜਵਾਨ ਦੀ ਜਿੱਥੇ ਮੌਕੇ ਉੱਪਰ ਹੀ ਮੌਤ ਹੋ ਗਈ, ਉੱਥੇ ਇੱਕ ਹੋਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਦਾ ਤਰਨਤਾਰਨ ਦੇ ਗੁਰੂ ਨਾਨਕ ਦੇਵ ਸੁਪਰ ਸਪੈਸ਼ਲਿਟੀ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ।
ਕੱਲ ਸ਼ਾਮ ਨੂੰ ਜੀ ਤਕਰੀਬਨ ਛੇ ਵਜੇ ਪਿੰਡ ਕੈਰੋਂ ਦੇ ਨੇੜੇ ਜਿਹੜੇ ਫਾਟਕ ਨੇ, ਉੱਥੇ ਅ, ਇੱਕ ਵਾਰਦਾਤ ਹੋਈ ਸੀ, ਜਿਸ ਅ, ਵਾਰਦਾਤ ਬਾਰੇ ਅ, ਅਤੇ ਉਹ ਤੋਂ ਬਾਅਦ ਜਿਹੜੀ ਜਵਾਬੀ ਪੁਲਿਸ ਕਾਰਵਾਈ ਹੈ, ਉਹਦੇ ਬਾਰੇ ਜਾਣਕਾਰੀ ਦੇਣ ਲਈ ਅੱਜ ਤੁਹਾਨੂੰ ਸਾਰਿਆਂ ਨੂੰ ਇੱਥੇ ਬੁਲਾਇਆ। ਕੱਲ ਪਿੰਡ ਕੈਰੋਂ ਦੇ ਅ, ਨੇੜੇ ਜਿਹੜਾ ਫਾਟਕ ਹੈ, ਉੱਥੇ ਤਿੰਨ ਗੱਡੀਆਂ ਚੱਲ ਰਹੀਆਂ ਸੀ, ਜਿਨ੍ਹਾਂ ਚੋਂ ਦੋ ਸਕਾਰਪੀਓ ਸੀਗੀਆਂ। ਉਹਨਾਂ ਦਾ ਪਿੱਛਾ ਕਰਨ ਵਾਲੀਆਂ ਦੋ ਗੱਡੀਆਂ ਸੀਗੀਆਂ, ਜਿਹੜੀ ਕਿ ਇੱਕ ਸਵਿਫਟ ਡਿਜ਼ਾਇਰ ਸੀਗੀ ਅਤੇ ਇੱਕ ਮੋਟਰਸਾਈਕਲ ਸੀ। ਤਕਰੀਬਨ ਛੇ ਵਜੇ ਸਕਾਰਪੀਓ ਦੇ ਵਿੱਚ, ਜਿਹੜੀ ਕਿ ਚਿੱਟੇ ਸਕਾਰਪੀਓ 'ਚ ਬੈਠੇ ਹੋਏ ਅ, ਤਿੰਨ ਅ, ਵਿਅਕਤੀ ਸੀ, ਉਹਨਾਂ ਤੇ ਫਾਇਰਿੰਗ ਕੀਤੀ ਗਈ। ਸਵਿਫਟ ਗੱਡੀ ਚੋਂ ਤਿੰਨ ਬੰਦੇ ਜਿਨ੍ਹਾਂ ਦੀ ਸ਼ਨਾਖਤ ਕੀਤੀ ਗਈ ਹੈ, ਜਿਨ੍ਹਾਂ ਦੇ ਬਾਰੇ ਮੈਂ ਤੁਹਾਨੂੰ ਹੁਣ ਜਾਣਕਾਰੀ ਦਿੰਦੀ ਹੈ, ਤੇ ਉਹਨਾਂ ਦੇ ਨਾਲ ਚਾਰ ਪੰਜ ਅਣਪਛਾਤੇ ਬੰਦੇ ਸੀਗੇ। ਉਹਨਾਂ ਨੇ ਵਾਈਟ ਸਕਾਰਪੀਓ ਦੇ ਵਿੱਚ ਜਿਹੜੇ ਬੈਠੇ ਮੁੰਡੇ ਸੀ, ਜਿਨ੍ਹਾਂ ਦੇ ਵਿੱਚ ਇਹਨਾਂ ਦਾ ਨਾਮ ਸੀਗਾ ਇੱਕ ਸਮਰਬੀਰ, ਉਹਦਾ ਦੋਸਤ ਸੌਰਵ ਅਤੇ ਉਹਦਾ ਇੱਕ ਹੋਰ ਨਾਲ ਐਸੋਸੀਏਟ ਜੈ ਜੁਝਾਰ, ਇਹਨਾਂ ਤੇ ਫਾਇਰਿੰਗ ਕੀਤੀ ਗਈ, ਜਿਹਦੇ ਵਿੱਚ ਸੁ- ਅ, ਸਮਰਬੀਰ ਸਿੰਘ ਅਤੇ ਸੌਰਵ ਨੇ ਜਿਹੜੇ ਇਹਨਾਂ ਅ, ਅ, ਇਹਨਾਂ ਨੂੰ ਇਮੀਡੀਏਟਲੀ ਜ਼ਖਮੀ ਹੋ ਗਏ ਸੀਗੇ, ਇਹਨਾਂ ਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਆਂਦਾ ਗਿਆ। ਅਨਫੋਰਚੂਨੇਟਲੀ ਇਸ ਇਨਸੀਡੈਂਟ ਤੋਂ ਬਾਅਦ, ਇਸ ਫਾਇਰਿੰਗ ਤੋਂ ਬਾਅਦ ਇਹ ਇਹ ਦੋਨਾਂ ਦੀ ਮੌਤ ਹੋ ਗਈ ਹੈ। ਤੇ ਅ, ਇਸ ਵਾਰਦਾਤ ਦੇ ਵਿੱਚ ਇੱਕ ਸੌ ਤਿੰਨ ਜੋ ਕਿ ਮਰਡਰ ਦਾ ਪਰਚਾ ਹੈ, ਉਹ ਦਰਜ ਕੀਤਾ ਗਿਆ ਹੈ, ਐਫ ਆਈ ਆਰ ਨੰਬਰ ਇੱਕ ਸੌ ਉਨੰਚਾਸ, ਥਾਣਾ ਸਿਟੀ ਪੱਟੀ। ਪੁਲਿਸ ਵ- ਵੱਲੋਂ ਇਮੀਡੀਏਟਲੀ ਉੱਥੇ ਮੌਕੇ ਤੇ ਪਹੁੰਚਿਆ ਗਿਆ। ਸਬ ਡਿਵੀਜ਼ਨ ਲੈਵਲ ਦੀ ਪੁਲਿਸ, ਅ, ਸਾਡੀ ਸੀ ਆਈ ਦੀ ਟੀਮਸ, ਐਸ ਪੀ ਡੀ ਸਾਰੇ ਮੌਕੇ ਤੇ ਪਹੁੰਚੇ। ਇਮੀਡੀਏਟਲੀ ਟੀਮਸ ਬਣਾਈਆਂ ਗਈਆਂ। ਕੁਛ ਹੀ ਦੇਰ ਦੇ ਵਿੱਚ ਜਿਹੜੀ ਇਹ ਅ, ਵਾਰਦਾਤ ਹੈ, ਇਹਦੇ ਵਿੱਚ ਜਿਨ੍ਹਾਂ ਬੰਦਿਆਂ ਨੇ ਵਾਰਦਾਤ ਕੀਤੀ ਸੀਗੀ, ਉਹਨਾਂ ਨੂੰ ਟਰੇਸ ਕੀਤਾ ਗਿਆ। ਉਹਨਾਂ ਤੇ ਬਾਈ ਨੇਮ ਪਰਚਾ ਦਰਜ ਹੋਇਆ ਹੈ, ਜਿਹਦੇ ਵਿੱਚ ਅ, ਇਹਨਾਂ ਦਾ ਨਾਮ ਹੈਗਾ ਜਗਤਾਰ ਸਿੰਘ ਉਰਫ ਜੱਗਾ ਪੱਤੂ, ਗੁਰਪ੍ਰੀਤ ਸਿੰਘ ਉਰਫ ਗੋਪੀ, ਹਰਪਾਲ ਸਿੰਘ, ਅਤੇ ਚਾਰ ਪੰਜ ਅਣਪਛਾਤੇ ਵਿਅਕਤੀ। ਇਸ ਤੋਂ ਬਾਅਦ ਪੁਲਿਸ ਵੱਲੋਂ ਜਿਹੜੀਆਂ ਰੇਡਿੰਗ ਟੀਮਸ ਬਣਾਈਆਂ ਗਈਆਂ ਸੀਗੀਆਂ, ਉਹਦੇ 'ਚ ਚਾਰ ਬੰਦੇ ਜਿਹੜੇ ਕਿ ਇਹਨਾਂ ਦੇ ਕਲੋਜ਼ ਐਸੋਸੀਏਟ ਸੀ, ਜਿਨ੍ਹਾਂ ਨੇ ਇਸ ਵਾਰਦਾਤ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਸੀ, ਜਿਨ੍ਹਾਂ ਦੇ ਨਾਮ ਹਨ ਜੁਗਰਾਜ ਸਿੰਘ, ਇਹ ਖੇਮਕਰਨ ਦੇ ਰਹਿਣ ਵਾਲੇ ਨੇ, ਦਲੇਰ ਸਿੰਘ, ਇਹ ਵੀ ਖੇਮਕਰਨ ਦਾ ਰਹਿਣ ਵਾਲਾ ਹੈ, ਸੋਨਾ ਸਿੰਘ, ਇਹ ਪਨਾਹ ਦੇਣ ਵਾਲਿਆਂ ਚੋਂ ਹੈ, ਅਤੇ ਸਲਵਿੰਦਰ ਸਿੰਘ, ਇਹ ਵੀ ਪਨਾਹ ਦੇਣ ਵਾਲਿਆਂ ਚੋਂ ਹੈ। ਇਹ ਚਾਰ ਬੰਦੇ ਗ੍ਰਿਫਤਾਰ ਕੀਤੇ ਗਏ ਨੇ। ਜਿਹੜੇ ਬੰਦੇ ਇਹਦੇ 'ਚ ਟਰੇਸ ਕੀਤੇ ਗਏ ਨੇ, ਜਿਨ੍ਹਾਂ ਨੂੰ ਨਾਮਜ਼ਦ ਕੀਤਾ ਗਿਆ ਹੈ, ਉਹਨਾਂ ਦੀ ਨਿਰੰਤਰ ਭਾਲ ਜਾਰੀ ਹੈ। ਹਰ ਤਰੀਕੇ ਨਾਲ ਪੁਲਿਸ ਦੇ ਕੋਲ ਜਿਹੜੀ ਇੰਟੈਲੀਜੈਂਸ ਆ ਰਹੀ ਹੈ, ਹਰ ਤਰੀਕੇ ਦੇ ਨਾਲ ਇਸ ਕੇਸ ਦੇ ਵਿੱਚ ਤਫਤੀਸ਼ ਕੀਤੀ ਜਾ ਰਹੀ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਜਲਦ ਹੀ ਅਸੀਂ ਇਸ ਕੇਸ ਦੇ ਵਿੱਚ ਜੋ ਅਕਿਊਜ਼ਡ ਨੇ, ਜੋ ਗੁਨਾਹਗਾਰ ਨੇ, ਉਹਨਾਂ ਨੂੰ ਅਸੀਂ ਜਲਦੀ ਅਰੈਸਟ ਕਰਾਂਗੇ।
ਮੈਡਮ, ਇਹ ਕੋਈ ਗਰੁੱਪ ਹੀ ਜਾਂ ਗੈਂਗਸਟਰ ਜਾਂ ਕਿਸ ਤਰ੍ਹਾਂ ਹੈ?
ਮੈਡਮ, ਇੱਕ ਸੋਸ਼ਲ ਮੀਡੀਆ ਜਿਵੇਂ ਆ ਰਿਹਾ ਕਿ ਗੈਂਗ ਵਾਰ ਟਾਈਪ, ਕੋਈ ਗੈਂਗ ਵਾਰ ਤੇ ਨਹੀਂ ਹੈ?
ਇਹ ਗੱਲ ਮੈਂ ਕਲੈਰੀਫਾਈ ਕਰਨਾ ਚਾਹੁੰਦੀ ਹਾਂ ਜੀ, ਇਹਦੇ 'ਚ ਕੋਈ ਗੈਂਗ ਵਾਰ ਵਾਲਾ ਹਜੇ ਤੱਕ ਦੀ ਤਫਤੀਸ਼ ਕੋਈ ਪਹਿਲੂ ਸਾਹਮਣੇ ਨਹੀਂ ਆਇਆ, ਕਿਉਂਕਿ ਦੂਜੀ ਪਾਰਟੀ ਵੱਲੋਂ ਇਹਨਾਂ ਤੇ ਕੋਈ ਅਟੈਕ ਨਹੀਂ ਕੀਤਾ ਗਿਆ। ਉਹਨਾਂ ਤੇ ਫਾਇਰਿੰਗ ਹੋਈ ਹੈ ਤੇ ਜਿੱਦਾਂ ਕਿ ਮੈਂ ਦੱਸਿਆ, ਅਨਫੋਰਚੂਨੇਟਲੀ ਉਹਨਾਂ ਦੇ ਦੋ ਬੰਦੇ ਮੌਕੇ ਤੇ ਜ਼ਖਮੀ ਵੀ ਹੋ ਗਏ।
ਮੈਡਮ, ਇੱਕ ਜਿਹੜੀ ਪੋਸਟ ਪਾਈ ਗਈ ਆ ਕੋਈ ਗੋਪੀ ਦਲ,
ਇੱਕ ਮਹਿਕ ਪੰਡੋਰੀ ਵੱਲੋਂ ਜਿਹੜੇ ਇੱਕ ਉਹ ਕੁੱਟਮਾਰ ਹੋਈ ਆ ਕੋਈ, ਉਹ ਵੀ ਮਾਮਲਾ ਚੱਲ ਰਿਹਾ ਜੀ, ਉਹਦੇ ਨਾਲ ਲਿੰਕ ਹੈਗਾ?
ਉਹ ਵੀ ਉਹ ਵੀ ਇਹ ਇਹ ਕੇਸ ਨਾਲ ਰਜਿਸਟਰਡ?
ਅਸਲ ਦੇ ਵਿੱਚ ਜਿਹੜੇ ਮਹਿਕ ਪੰਡੋਰੀ ਵਾਲੀ ਵੀਡੀਓ ਹੈ, ਸਾਡੇ ਧਿਆਨ 'ਚ ਵੀ ਆਈ ਹੈ। ਅਸੀਂ ਹੁਣ ਤੱਕ ਦੀ ਤਫਤੀਸ਼ ਦੇ ਮੁਤਾਬਕ ਉਹ ਸਾਡੇ ਇਲਾਕੇ ਦੀ ਵੀਡੀਓ ਹੈ ਨਹੀਂ ਤੇ ਉਹਨੂੰ ਵੈਰੀਫਾਈ ਕਰ ਰਹੇ ਹਾਂ ਕਿ ਉਹ ਵੀਡੀਓ ਕਿੱਥੇ ਬਣੀ ਹੈ। ਜਿਸ ਏਰੀਆ ਦੇ ਵਿੱਚ ਵੀ ਬਣੀ ਹੈ, ਅਗਲੀ ਕਾਰਵਾਈ ਲਈ ਸਾਡੇ ਵੱਲੋਂ ਉਹਨਾਂ ਨੂੰ ਲਿਖਿਆ ਜਾਏਗਾ। ਜੋ ਹੁਣ ਤੱਕ ਦੀ ਤਫਤੀਸ਼ 'ਚ ਗੱਲ ਆਈ ਹੈ ਕਿ ਉਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਉਹਦਾ ਇਸ ਇਨਸੀਡੈਂਟ ਨਾਲ ਰਿਲੇਸ਼ਨ ਦਿਖ ਰਿਹਾ ਹੈ।
ਮੈਮ, ਉਮਰ ਬੜੀ ਘੱਟ ਹੈ ਲੜਕਿਆਂ ਦੀ, ਲੇਕਿਨ ਫਾਇਰਿੰਗ ਹੋਣ ਦਾ ਮਾਮਲਾ ਕੀ ਸੀਗਾ, ਕਾਰਨ ਕੀ ਸੀਗਾ ਇਸ ਦੇ ਪਿੱਛੇ?
ਜਿੱਦਾਂ ਤੁਸੀਂ ਆਪ ਹੀ ਦੱਸਿਆ ਕਿ ਇਹਨਾਂ ਦਾ ਪਹਿਲਾਂ ਆਪਸ ਦੇ ਵਿੱਚ ਰੰਜਿਸ਼ ਚੱਲ ਰਹੀ ਸੀਗੀ ਤੇ ਕੁਛ ਜੋ ਇਹਨਾਂ ਦੀ ਸੋਸ਼ਲ ਮੀਡੀਆ ਪੋਸਟ ਤੋਂ ਜੋ ਗੱਲਾਂ ਸਮਝ ਆ ਰਹੀਆਂ ਨੇ ਕਿ ਇਹਨਾਂ ਦੀ ਇੱਕ ਰਾਈਵਲਰੀ ਬਣ ਗਈ ਸੀਗੀ। ਐਗਜ਼ੈਕਟਲੀ ਇਸ ਇਨਸੀਡੈਂਟ ਦਾ ਜੋ ਕਾਰਨ ਸਮਝ ਆ ਰਿਹਾ, ਦੋ ਤਿੰਨ ਪਹਿਲੂ ਸਾਹਮਣੇ ਆਏ ਨੇ ਥਰੂ ਸੋਸ਼ਲ ਮੀਡੀਆ, ਅਦਰਵਾਈਜ਼ ਉਹਦੇ ਤੇ ਸਾਡੀ ਡਿਟੇਲਡ ਇਨਵੈਸਟੀਗੇਸ਼ਨ ਚੱਲ ਰਹੀ ਹੈ, ਪਰ ਹਰ ਪਹਿਲੂ ਨੂੰ ਵਾਚਿਆ ਜਾ ਰਿਹਾ।
ਠੀਕ ਹੈ।
ਮੈਡਮ, ਇੱਕ ਸੋਸ਼ਲ ਮੀਡੀਆ ਤੇ ਪੋਸਟ ਵਾਇਰਲ ਹੋਈ ਇੱਕ ਹੋਰ, ਉਹਦੇ ਵਿੱਚ ਉਹਨੇ ਕਿਹਾ ਹੈ ਕਿ ਇਹ ਤਾਂ ਟ੍ਰੇਲਰ ਹੈ, ਫਿਲਮ ਅਜੇ ਬਾਕੀ ਹੈ। ਉਹਦੇ ਬਾਰੇ ਕੀ ਕਹੋ?
ਜ਼ਿੰਮੇਵਾਰੀ ਵੀ ਚੁੱਕੀ ਗਈ ਹੈ ਜੀ ਇਸ।
ਲਵ ਦਾਸੂਵਾਲ ਨੇ ਜ਼ਿੰਮੇਵਾਰੀ ਲਈ।
ਦੇਖੋ ਜੀ, ਕਾਨੂੰਨ ਨੂੰ ਆਪਣੇ ਹੱਥ 'ਚ ਲੈਣ ਵਾਲਾ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਮੇਰੀ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਅਸੀਂ ਇਸ ਕੇਸ ਦੇ ਵਿੱਚ ਜੋ ਅਕਿਊਜ਼ਡ ਹੈ ਉਹਨਾਂ ਨੂੰ ਫੜਾਂਗੇ ਤੇ ਜੋ ਇਹ ਜੀ ਸੈਂਸੇਸ਼ਨਲਿਜ਼ਮ ਸਪਰੈਡ ਕਰ ਰਹੇ ਆ, ਉਹਨਾਂ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਮੈਡਮ, ਜਿਹੜੀ ਪੋਸਟ ਦੀ ਗੱਲ ਕੀਤੀ, ਉਹਦੇ ਬਾਰੇ ਤੁਸੀਂ ਦੱਸਿਆ ਕੁਛ ਹੀ।
ਮੈਡਮ, ਇਹਨਾਂ ਤੇ ਕੋਈ ਪਹਿਲੇ ਵੀ ਕੋਈ ਪਰਚਾ ਦਰਜ ਨੇ?
ਇਹਨੂੰ ਵਾਚਿਆ ਜਾ ਰਿਹਾ ਜੀ, ਪਾਰਟ ਆਫ ਇਨਵੈਸਟੀਗੇਸ਼ਨ। ਐਕਚੁਅਲੀ Har post ਦੇ ਜਵਾਬੀ ਇੱਕ ਹੋਰ ਪੋਸਟ ਆ ਗਈ ਹੈ, ਤਾਂ ਤਿੰਨ ਚਾਰ ਪੋਸਟਾਂ, ਚਾਰ ਪੰਜ ਇਨਫੈਕਟ ਪੋਸਟਾਂ ਇਹਦੇ ਚ ਆਈਆਂ ਨੇ।
ਹੂੰ।
ਇਹਨੂੰ ਅਸੀਂ ਸਾਰਿਆਂ ਨੂੰ ਅਸੀਂ ਤਕਨੀਕੀ ਤੌਰ ਤੇ ਵਾਚ ਰਹੇ ਹਾਂ।
ਜਿਹੜੇ ਬੰਦੇ ਤੁਸੀਂ ਗ੍ਰਿਫਤਾਰ ਕੀਤੇ ਆ, ਇਹਨਾਂ ਦੀ ਬੈਕਗ੍ਰਾਉਂਡ ਕੀ ਹੈ?
ਮੈਡਮ, ਇਹਨਾਂ ਤੇ ਪਹਿਲਾਂ ਵੀ
ਇਹ ਸਾਰੇ ਇਹਨਾਂ ਦੇ ਐਸੋਸੀਏਟਸ ਨੇ, ਨਜ਼ਦੀਕੀ ਐਸੋਸੀਏਟਸ ਨੇ।
ਜਿਹੜੇ ਬੱਚਿਆਂ ਦੀ ਡੈਥ ਹੋਈ ਹੈ, ਜਿਹੜੇ ਲੜਕਿਆਂ ਦੀ ਡੈਥ ਹੋਈ ਹੈ, ਉਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ?
ਨਹੀਂ, ਹਜੇ ਤੱਕ ਉਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਸਾਡੇ ਸਾਹਮਣੇ ਨਹੀਂ ਆਇਆ, ਪਰ ਅਸੀਂ ਇਹਨੂੰ ਅਗੇਨ ਸਾਰਿਆਂ ਨੂੰ ਲਿਖ ਰਹੇ ਹਾਂ ਤੇ ਇਹਦੇ 'ਚ ਇਹਨੂੰ ਵਾਚ ਰਹੇ ਹਾਂ ਤੇ ਹਰ ਪਹਿਲੂ ਤੇ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਫਾਇਰਿੰਗ ਕਿੰਨੀ ਕੁ ਹੋਈ ਮੈਡਮ?
ਮੈਡਮ, ਜਿਹੜੇ ਗ੍ਰਿਫਤਾਰ ਕੀਤੇ ਨੇ, ਇਹਨਾਂ ਤੇ ਪਹਿਲਾਂ ਵੀ ਕੋਈ ਪਰਚੇ ਦਰਜ ਹੈਗੇ?
ਨਹੀਂ, ਇਹਨਾਂ ਤੇ ਹਜੇ ਤੱਕ ਸਾਡੇ ਕੋਲ ਕੋਈ ਕ੍ਰਿਮੀਨਲ ਰਿਕਾਰਡ
ਕਿੰਨੀ ਕੁ ਫਾਇਰਿੰਗ ਕਿੰਨੀ ਕੁ ਹੋਈ ਹੈ ਜੀ ਰਾਤ ਜਿਹੜੀ ਗੱਲ ਕਰਦੇ ਪਏ ਕਿ?
ਕਿੰਨੇ ਰਾਉਂਡ?
ਇਹ ਸਾਰਾ ਸਾਡੇ ਬਲਿਸਟਿਕ ਐਕਸਪਰਟ ਆਏ ਨੇ ਜੀ ਮੌਕੇ ਤੇ, ਐਫ ਐਸ ਐਲ ਵਾਲੇ ਐਕਸਪਰਟ ਆਏ ਨੇ, ਉਹਨਾਂ ਦੀ ਰਿਪੋਰਟਾਂ ਤੇ ਅਸੀਂ ਵੇਟ ਵੇਟ ਕਰਾਂਗੇ ਤੇ ਐਗਜ਼ੈਕਟ ਸਾਨੂੰ ਨੰਬਰ ਹੈ ਜਿਹੜੇ ਉਹ ਸਾਡੇ ਕੋਲ ਇੱਕ ਅਨੁਮਾਨ ਹੈਗਾ, ਪਰ ਐਗਜ਼ੈਕਟ ਅਨੁਮਾਨ ਉਹਨਾਂ ਦੀ ਰਿਪੋਰਟ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ।
ਮੈਂ ਜੀ ਵੇਖਣ ਨੂੰ ਮਿਲਦਾ ਕਿ ਮਹਿਕ ਪੰਡੋਰੀ ਨੇ ਚੈਲੰਜ ਕੀਤਾ, ਵੀਡੀਓ ਪਹਿਲੋਂ ਪਾਈ, ਉਸ ਆਧਾਰ ਤੇ ਇਹ ਮੁੜ ਕੇ ਗਏ ਘਰ ਤੇ ਕੁੱਟਮਾਰ ਕੀਤੀ।
ਹੂੰ ਹੂੰ
ਇਹ ਸਾਰਾ ਵਿਵਾਦ ਕਹਿੰਦੇ ਉਸ ਚੀਜ਼ ਤੋਂ ਸ਼ੁਰੂਆਤ ਹੋਈ ਆ ਮਹਿਕ ਪੰਡੋਰੀ ਤੋਂ।
ਹਾਂਜੀ, ਇਹ ਇਹ ਸਾਡੇ ਧਿਆਨ ਚ ਆਈਆਂ ਗੱਲਾਂ, ਸਾਰੀਆਂ ਸੋਸ਼ਲ ਮੀਡੀਆ ਪੋਸਟ ਨੂੰ ਅਸੀਂ ਦੇਖ ਰਹੇ ਹਾਂ ਤੇ ਉਹਨਾਂ ਦੀ ਅਸੀਂ ਜਿਹੜੀ ਇੱਕ ਟੈਕਨੀਕਲ ਤੌਰ ਤੇ ਜਿਹੜੀ ਇਨਵੈਸਟੀਗੇਸ਼ਨ ਹੁੰਦੀ ਹੈ ਵੀ ਉਹ ਕਿੱਥੇ ਬਣੀਆਂ ਨੇ, ਕਦੋਂ ਬਣੀਆਂ ਨੇ, ਉਹ ਅਸੀਂ ਕਰ ਰਹੇ ਹਾਂ।
ਨਹੀਂ, ਇਹ ਮੈਡਮ, ਜਿੱਦਾਂ ਮਹਿਕ ਪੰਡੋਰੀ ਵੱਲ
ਮੈਮ, ਜਿਹੜੇ ਇਹੋ ਐਸ ਐਸੀਆਂ ਧਮਕੀ ਭਰੀਆਂ ਜਿਹੜੇ ਪੋਸਟਾਂ ਪਾਉਂਦੇ ਨੇ ਇੱਕ ਦੂਸਰੇ ਨੂੰ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਯਾਰ, ਇੱਕ ਜਣਾ ਪੁੱਛ, ਸਾਰੇ ਸ਼ੁਰੂ ਹੋ ਜਾਂਦੇ।
ਜੀ, ਮੈਂ ਤੁਹਾਨੂੰ ਕਿਹਾ, ਹੁਣੇ ਮੈਂ ਕਹਿ ਕੇ ਹਟੀ ਹਾਂ ਜੀ ਕਿ ਇਹ ਜਿਹਾ ਇਹ ਜਿਹੜਾ ਕਾਨੂੰਨ ਨੂੰ ਹੱਥ ਲੈਣ ਵਾਲਿਆਂ ਤੇ ਸਾਡੇ ਵੱਲੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਮੈਡਮ, ਮਹਿਕ ਪੰਡੋਰੀ ਤੇ ਵੀ ਕੋਈ ਕਾਰਵਾਈ ਕੀਤੀ ਜਾਵੇਗੀ? ਕਿਉਂਕਿ ਸੋਸ਼ਲ ਮੀਡੀਆ ਤੇ ਭੜਕਾਇਆ ਜਾਂਦਾ ਅਕਸਰ ਹੀ ਉਹਦੇ ਵੱਲੋਂ ਵੀਡੀਓ ਪਾ ਕੇ।
ਦੇਖੋ ਜੀ, ਸਾਡਾ
ਅਸ਼ਲੀਲ ਗੱਲਾਂ।
ਵਲਗਰ ਲੈਂਗੁਏਜ ਯੂਜ਼ ਕੀਤੀ ਜਾਂਦੀ ਸੋਸ਼ਲ ਮੀਡੀਆ ਤੇ।
ਸਾਡਾ ਜਿਹੜਾ ਕੇਸ ਹੈ, ਸਾਡਾ ਮਰਡਰ ਕੇਸ ਹੈ ਤੇ ਮਹਿਕ ਪੰਡੋਰੀ ਜਿਹੜਾ ਹੈਗਾ, ਜੇ ਉਹਦਾ ਕੋਈ ਰੋਲ ਇਸ ਕੇਸ ਦੇ ਵਿੱਚ ਆਉਂਦਾ ਤਾਂ ਉਹਨੂੰ ਵਾਚਾਂਗੇ, ਪਰ ਸਾਡਾ ਜਿਸ ਕੇਸ ਦੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਤੇ ਜਿਹੜੀ ਕੱਲ੍ਹ ਦੀ ਵਾਰਦਾਤ ਹੈ ਉਹ ਮਰਡਰ ਕੇਸ ਦੀ ਹੈ, ਤਾਂ ਉਹਦੇ ਵਿੱਚ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਤੇ ਉਹਦੀ ਤਫਤੀਸ਼ ਹੈ ਜਿਹੜੀ ਅਸੀਂ ਉਸ ਹਿਸਾਬ ਨਾਲ ਕਰ ਰਹੇ ਹਾਂ।
ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੁਆਰਾ ਦੇਸ਼ ਵਿੱਚ ਜੀ ਐਸ ਟੀ ਘਟਾਉਣ ਤੋਂ ਬਾਅਦ ਭਾਰਤ ਦੇ ਲੋਕਾਂ ਵਿੱਚ ਖੁਸ਼ੀ ਦਾ ਮਾਹੌਲ ਹੈ ਤੇ ਅੰਮ੍ਰਿਤਸਰ ਦੀ ਮਜੀਠ ਮੰਡੀ ਵਿੱਚ ਵਪਾਰੀ ਬੇਹੱਦ ਖੁਸ਼ ਨਜ਼ਰ ਆਏ। ਇਸ ਤੇ ਬੋਲਦਿਆਂ ਭਾਜਪਾ ਨੇਤਾ ਤਰੁਣ ਚੁੱਘ ਨੇ ਕਿਹਾ ਹੈ ਕਿ ਇਹ ਪਹਿਲੀ ਸਰਕਾਰ ਹੈ ਜਿਸ ਨੇ ਵਪਾਰੀਆਂ ਨੂੰ ਖੁਸ਼ ਕੀਤਾ ਹੈ ਤੇ ਉਹ ਵੀ ਤਿਉਹਾਰਾਂ ਦੇ ਦਿਨਾਂ ਵਿੱਚ, ਜਦੋਂ ਕਿ ਕਾਂਗਰਸ ਦੀ ਸਰਕਾਰ ਨੇ ਹਮੇਸ਼ਾ ਲੋਕਾਂ ਤੇ ਟੈਕਸ ਹੀ ਲਗਾਇਆ ਹੈ।
ਅਲੱਗ-ਅਲੱਗ ਐਸੋਸੀਏਸ਼ਨਾਂ ਦੇ ਨਾਲ ਮੀਟਿੰਗ ਹੋਈ, ਜਿਹਦੇ ਅੰਦਰ ਸੀਏਜ਼, ਐਡਵੋਕੇਟ, ਟੈਕਸ ਰਿਲੇਟਡ, ਅਲੱਗ-ਅਲੱਗ ਵਪਾਰਿਕ ਸੰਸਥਾਵਾਂ ਦੇ ਹੈਡਸ, ਔਰ ਸਭ ਨੇ ਜੀਐਸਟੀ ਦੇ ਰਿਫਾਰਮਸ ਜਿਹੜੇ ਮੋਦੀ ਸਾਹਿਬ ਨੇ ਕੀਤੇ ਨੇ, ਉਹਦੀ ਸ਼ਲਾਘਾ ਕੀਤੀ ਹੈ, ਸਰਾਹਨਾ ਕੀਤੀ ਹੈ। ਵਪਾਰੀਆਂ 'ਚ ਇੱਕ ਬੜਾ ਖੁਸ਼ੀ ਦਾ ਵਾਤਾਵਰਨ, ਔਰ ਇਸ ਖੁਸ਼ੀ ਦੇ ਵਾਤਾਵਰਨ ਦੇ ਅੰਦਰ ਵਪਾਰੀ ਇਹ ਸਮਝ ਰਿਹਾ ਕਿ ਪਹਿਲੀ ਸਰਕਾਰ ਹੈ ਜਿਨੇ ਟੈਕਸ ਰਿਬੇਟ ਦਿੱਤੀ। ਅੱਜ ਤੱਕ ਸਰਕਾਰਾਂ ਟੈਕਸ ਲਗਾਉਂਦੀਆਂ ਆਈਆਂ, ਪਹਿਲੀ ਵਾਰੀ ਹੈ ਕਿ ਇੱਕ ਸਾਲ 'ਚ ਤਿੰਨ ਵੱਡੇ ਤੋਹਫੇ ਵਪਾਰੀਆਂ ਨੂੰ ਮਿਲੇ ਨੇ। ਔਰ ਅੱਜ ਵਪਾਰੀ ਵਰਗ 'ਚ ਜਿਹੜਾ ਲਾਸਟ ਤੋਹਫਾ ਕਿ ਦੁਸ਼ਹਿਰੇ ਤੋਂ ਪਹਿਲੇ ਦੀਵਾਲੀ ਮਨਾਉਣ ਦਾ ਢਾਈ ਲੱਖ ਕਰੋੜ, ਇਹ ਕੋਈ ਛੋਟੀ ਗੱਲ ਨਹੀਂ। ਇਹ ਚੈਂਬਰ ਦੇ ਅੰਦਰ ਬੜੀ ਖੁਸ਼ੀ ਦੀ ਲਹਿਰ ਹੈ। ਔਰ ਅਸੀਂ ਇਹ ਉਹ ਲੋਕ ਜਿਹਨੇ ਜਿਹੜੇ ਦੇਸ਼ ਦੇ ਖਜ਼ਾਨੇ ਨੂੰ ਭਰਦੇ ਨੇ, ਟੈਕਸ ਪੇ ਕਰਦੇ ਨੇ, ਇਹ ਲੋਕ ਪੂਰੇ ਉਤਸ਼ਾਹ ਦੇ ਨਾਲ ਇਸ ਕੰਮ 'ਚ ਲੱਗੇ ਨੇ ਔਰ ਨਿਸ਼ਚਿਤ ਰੂਪ 'ਚ ਹਿੰਦੁਸਤਾਨ ਦਾ ਵਪਾਰ, ਹਿੰਦੁਸਤਾਨ ਦੀ ਇੰਡਸਟਰੀ, ਐਮਐਸਐਮਈ ਹੋਰ ਤੇਜ਼ੀ ਨਾਲ ਅੱਗੇ ਵਧੇਗੀ। ਔਰ ਮੋਦੀ ਦਾ ਜਿਹੜਾ ਪ੍ਰਯਾਸ ਹੈ, ਇਹ ਕਾਮਰਸ 'ਚ ਬੂਮ ਲਿਆਏਗਾ, ਲਿਕੁਇਡ ਵਧੇਗਾ ਔਰ ਵਪਾਰੀ ਅੱਗੇ ਵੱਧ ਕੇ ਦੇਸ਼ ਦੀ ਤਰੱਕੀ 'ਚ ਪਾਰਟਿਸਿਪੇਟ ਕਰੇਗਾ।
ਕੁਝ ਵਪਾਰੀਆਂ ਨੇ ਮੁਸ਼ਕਲਾਂ ਵੀ ਦੱਸੀਆਂ ਅੱਜ ਜਿਹੜੇ।
ਐਸਾ ਕਿ ਵਪਾਰੀਆਂ ਨੇ ਮੁਸ਼ਕਲਾਂ ਦੱਸੀਆਂ, ਉਹ ਜਿਹੜੀਆਂ ਛੋਟੀ ਛੋਟੀਆਂ ਚੀਜ਼ਾਂ ਨੇ, ਉਹ ਅਸੀਂ ਕੇਂਦਰ ਸਰਕਾਰ ਪਹਿਲੇ ਵੀ ਇਹਨਾਂ ਨਾਲ ਮੀਟਿੰਗਾਂ ਕਰਦੀ ਰਹਿੰਦੀ ਹੈ, ਹੁਣ ਵੀ ਇਹਨਾਂ ਨੂੰ ਮੀਟਿੰਗਾਂ 'ਚ ਲੈ ਜਾਵਾਂਗੇ।
ਔਰ ਇੱਕ ਇੱਕ ਸਮੱਸਿਆ ਦਾ ਹੱਲ ਹੋਵੇ।
ਠੀਕ ਹੈ ਜੀ, ਧੰਨਵਾਦ।
ਬਟਾਲਾ ਦੇ ਉੱਤਮ ਨਗਰ ਵਿੱਚ ਇੱਕ ਇਲੈਕਟ੍ਰੋਨਿਕ ਸਮਾਨ ਦੇ ਗੋਦਾਮ ਵਿੱਚ ਭਿਆਨਕ ਅੱਗ ਲੱਗ ਗਈ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਤੇ ਮੌਕੇ ਤੇ ਪਹੁੰਚੀ ਪੁਲਿਸ ਅਧਿਕਾਰੀ ਨਾਲ ਗੱਲਬਾਤ ਦੌਰਾਨ ਉਹਨਾਂ ਕਿਹਾ ਕਿ ਇਹ ਇਲੈਕਟ੍ਰੋਨਿਕ ਸਮਾਨ ਦੇ ਗੋਦਾਮ ਦੇ ਮਾਲਕ ਨੇ ਵੀ ਕਿਹਾ ਹੈ ਕਿ ਕਰਜ਼ਾ ਚੁੱਕ ਕੇ ਚੰਗੀ ਦੀਵਾਲੀ ਲਗਾਉਣ ਲਈ ਸਮਾਨ ਖਰੀਦਿਆ ਗਿਆ ਸੀ ਤੇ ਗੋਦਾਮ ਦੇ ਅੰਦਰ ਇਹ ਸਮਾਨ ਰੱਖਿਆ ਹੋਇਆ ਸੀ। ਸਵੇਰੇ ਜਦੋਂ ਇੱਕ ਫੋਨ ਆਉਂਦਾ ਹੈ ਤਾਂ ਉਹਨਾਂ ਦੇ ਗੋਦਾਮ ਦੇ ਵਿੱਚ ਧੂੰਆਂ ਨਿਕਲ ਰਿਹਾ। ਜਦੋਂ ਗੋਦਾਮ ਦੇ ਵਿੱਚ ਪਹੁੰਚੇ ਤਾਂ ਉਹਨਾਂ ਦੇਖਿਆ ਕਿ ਗੋਦਾਮ ਪੂਰੀ ਤਰ੍ਹਾਂ ਨਾਲ ਮੱਚ ਚੁੱਕਾ ਹੈ।
ਮੇਰਾ ਨਾਮ ਪਰਮਜੀਤ ਸਿੰਘ ਹੈ।
ਪਰਮਜੀਤ ਜੀ, ਇਹ ਕਾਹਦਾ ਗੋਦਾਮ ਸੀ, ਕਿਹਦਾ ਗੋਦਾਮ ਸੀ ਤੇ ਕੀ ਹੋਇਆ?
ਇਹ ਮੇਰਾ ਇਲੈਕਟ੍ਰੋਨਿਕ ਸ਼ੋਰੂਮ ਹੈ, ਭਾਈਆਂ ਦੀ ਦੁਕਾਨ ਸਾਹਮਣੇ ਸਟਾਰ ਇਲੈਕਟ੍ਰੋ ਵਰਲਡ। ਉੱਥੇ ਮੈਂ ਸ਼ੋਰੂਮ ਹੈ, ਮੇਰਾ ਗੋਡਾਊਨ ਸੀ। ਇੱਥੇ ਆਪਾਂ ਪਰਚੇਜ ਕੀਤਾ ਇਹ ਦੀਵਾਲੀ ਦਾ। ਹਾਂਜੀ, ਤੇ ਸਾਨੂੰ ਸਵੇਰੇ ਅੱਠ, ਸਾਢੇ ਕੁ ਸੱਤ, ਪੌਣੇ ਅੱਠ ਫੋਨ ਆਇਆ ਕਿ ਤੁਹਾਡੇ ਗੋਦਾਮ ਤੋਂ ਧੂੰਆਂ ਨਿਕਲ ਰਿਹਾ। ਅਸੀਂ ਇਹ ਪਹੁੰਚਦੇ ਪਹੁੰਚਦੇ ਸਾਡੇ ਕਾਫੀ ਅੱਗ ਬੇਕਾਬੂ ਹੋ ਚੁੱਕੀ। ਫਿਰ ਅਸੀਂ ਫਾਇਰ ਬ੍ਰਿਗੇਡ ਬੁਲਾਈਆਂ, ਪੰਦਰਾਂ ਵੀਹ ਮਿੰਟ ਤੱਕ ਆ ਗਈਆਂ, ਆ ਕੇ ਉਹਨਾਂ ਨੇ ਅੱਗ 'ਤੇ ਕਾਬੂ ਪਾਇਆ, ਪਰ ਫਿਰ ਵੀ ਸਾਡਾ ਜਿੰਨਾ ਵੀ ਸਟਾਕ ਸੀ ਸਾਰਾ ਹੀ ਕਰਕੇ ਸਾਰਾ।
ਕੀ ਸੋਚਿਆ ਸੀ ਜਦੋਂ ਸਟਾਕ ਲਿਆ ਸੀ?
ਸੋ ਸੋਚਿਆ ਤੇ ਇਹੋ ਹੀ ਵਧੀਆ ਦੀਵਾਲੀ ਲਾਵਾਂਗੇ, ਸ਼ੁਭ ਦੀਵਾਲੀ ਲਾਵਾਂਗੇ। ਬਾਕੀ ਚਲੋ ਪਹਿਲਾ ਨਰਾਤਾ ਵਾ, ਜੋ ਮਾਤਾ ਰਾਣੀ ਨੂੰ ਮਨਜ਼ੂਰ ਹੋਵੇ।
ਜਦੋਂ ਇਹ ਲਿਆ ਸੀ, ਕੀ ਸਾਰਾ ਕੈਸ਼ ਲਿਆ ਸੀ ਕਿ ਲੋਨ?
ਸਰ, ਮੇਰਾ ਚੱਲਦਾ ਵਾ ਡਿਸਟ੍ਰੀਬਿਊਟਰ ਦੇ ਸਾਡੇ, ਉਹਨਾਂ ਨਾਲ ਹਫ਼ਤੇ ਬਾਅਦ ਮੰਥਲੀ ਜਾਂਦੇ ਨੇ, ਪੇਮੈਂਟ ਜਾਂਦੀ ਹੈ।
ਸਾਰਾ ਉਧਾਰ ਸੀ?
ਉਧਾਰ ਸੀ, ਪੱਚੀ ਪਰਸੈਂਟ ਉਧਾਰ ਹੀ ਹੁੰਦਾ। ਬਾਕੀ ਦੇਖੋ।
ਕਿੰਨਾ ਕੁ ਨੁਕਸਾਨ?
ਦੇਖੋ, ਐਸਟੀਮੇਟ ਲਾਉਂਦੇ ਹੁਣ ਕਿੰਨਾ ਕੁ ਸੜਿਆ ਹੈਗਾ ਜੀ। ਮੇਰੇ ਹਿਸਾਬ ਨਾਲ ਕਾਫੀ ਨੁਕਸਾਨ ਆ, ਤੁਸੀਂ ਵੇਖ ਚੁੱਕੇ ਹੋ, ਕਾਫੀ ਨੁਕਸਾਨ, ਕੁਛ ਵੀ ਨਹੀਂ ਬਚਿਆ ਹੈਗਾ, ਸਭ ਸੜ ਗਿਆ।
ਇਹ ਸਾਰਾ ਗੋਦਾਮ ਚ ਹੀ ਪਿਆ ਪਹਿਲਾਂ?
ਸਾਰਾ ਗੋਡਾਊਨ ਚ ਸੀ ਸਰ।
ਕੀ ਕੁਛ ਪਿਆ ਸੀ?
ਮੇਰੇ ਏਸੀ ਸੀ, ਐਲਈਡੀਆਂ ਸੀ ਕੁਝ, ਫਰਿੱਜਾਂ, ਵਾਸ਼ਿੰਗ ਮਸ਼ੀਨਾਂ, ਗੀਜ਼ਰ ਸੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ।
ਗੋਦਾਮ ਸਾਰਾ ਸੜ ਗਿਆ?
ਬਹੁਤ ਬੜਾ ਨੁਕਸਾਨ ਹੈ, ਸਾਰਾ ਸੜ ਗਿਆ, ਤੁਸੀਂ ਦੇਖ ਸਕਦੇ ਹੋ। ਕੁਛ ਵੀ ਨਹੀਂ ਬਚਿਆ।
ਧੰਨਵਾਦ।
ਮੈਂ ਨੀਰਜ ਸ਼ਰਮਾ, ਫਾਇਰ ਅਫਸਰ, ਨਗਰ ਨਿਗਮ ਬਟਾਲਾ ਤੋਂ। ਸਾਨੂੰ ਇਹ ਸੱਤ ਵੱਜ ਕੇ ਪੰਤਾਲੀ ਮਿੰਟ ਦੇ ਆਸ-ਪਾਸ ਜਿਹੜੀ ਆ ਫਾਇਰ ਕਾਲ ਮਿਲੀ। ਤੁਰੰਤ ਪੰਜ ਮਿੰਟ 'ਚ ਜਿਹੜੀਆਂ ਗੱਡੀਆਂ ਟਰਨ ਆਊਟ ਹੋਈਆਂ। ਅਸੀਂ ਸੱਤ ਪੰਜਾਹ ਤੇ ਪਚਵੰਜਾ ਤੇ ਇੱਥੇ ਗੱਡੀਆਂ ਦੋਨੇ ਪਹੁੰਚ ਗਈਆਂ। ਗਲੀ ਸਕਰੀ ਸੀਗੀ, ਉਹਦੇ ਕਰਕੇ ਥੋੜ੍ਹਾ ਜਿਹਾ ਟਾਈਮ ਲੱਗਦਾ ਅੰਦਰ ਗੱਡੀ ਆਉਣ 'ਚ ਵੀ। ਪਾਈਪਾਂ ਵਿਛਾ ਕੇ ਮੁੰਡਿਆਂ ਨੇ ਕੰਮ ਸ਼ੁਰੂ ਕਰਤਾ ਸੀ ਤੇ ਕਾਫੀ ਜ਼ਿਆਦਾ ਸੀ ਅੱਗ। ਮੁੰਡਿਆਂ ਨੇ ਕਾਫੀ ਮਿਹਨਤ ਕੀਤੀ ਆ ਤੇ ਸ਼ਟਰ ਪਾੜ ਕੇ ਤੇ ਅੱਗ ਨੂੰ ਕੰਟਰੋਲ ਕੀਤਾ।
ਕਿੰਨਾ ਕੁ ਰਿਸਕੀ ਸੀ ਇਹ ਇਸ ਗੋਦਾਮ 'ਚ ਕੰਮ ਕਰਨਾ?
ਇਹਦੇ ਵਿੱਚ ਸਰ ਅੰਦਰ ਏਸੀ ਵੀ ਸੀਗੇ, ਫਰਿੱਜ ਵੀ ਸੀਗੇ ਤੇ ਉਹ ਹੀਟ ਹੋਣਾ, ਉਹਨਾਂ ਦੇ ਕੰਪਰੈਸ਼ਰ ਜਿਹੜੇ ਫਟ ਰਹੇ ਸੀਗੇ, ਜਿਹਦੇ ਕਰਕੇ ਥੋੜ੍ਹਾ ਜਿਹਾ ਦਿੱਕਤ ਆਈ, ਲੇਕਿਨ ਅਸੀਂ ਫਿਰ ਵੀ ਆਪਣੀ ਪੂਰੀ ਤਨਦੇਹੀ ਨਾਲ ਇਹਨੂੰ ਕੰਟਰੋਲ ਕੀਤਾ।
ਕਿੰਨੇ ਕੁ ਬਲਾਸਟ?
ਪਿਛਲੇ ਦਿਨੀ ਹੁਸ਼ਿਆਰਪੁਰ ਵਿੱਚ ਪ੍ਰਵਾਸੀ ਵੱਲੋਂ ਇੱਕ ਛੋਟੇ ਬੱਚੇ ਦੇ ਕਤਲ ਕੀਤੇ ਜਾਣ ਦੀ ਦੁਖਦਾਈ ਖਬਰ ਸਾਹਮਣੇ ਆਈ ਸੀ, ਜਿਸ ਨੂੰ ਲੈ ਕੇ ਪੂਰੇ ਪੰਜਾਬ ਵਿੱਚ ਦੁੱਖ ਜ਼ਾਹਿਰ ਕੀਤਾ ਗਿਆ ਸੀ ਅਤੇ ਪੰਜਾਬ ਵਿੱਚ ਰਹਿ ਰਹੇ ਪੰਜਾਬੀਆਂ ਪ੍ਰਤੀ ਗੁੱਸੇ ਦੀ ਲਹਿਰ ਦੇਖਣ ਨੂੰ ਮਿਲੀ। ਫਤਿਹਗੜ੍ਹ ਚੂੜੀਆਂ ਵਿੱਚ ਰਹਿੰਦੇ ਪ੍ਰਵਾਸੀਆਂ ਨੂੰ ਲੈ ਕੇ ਜਨਤਕ ਪੈਲਸ ਵਿਖੇ ਅਮਿਤ ਸਿਆਲ ਦੀ ਪ੍ਰਧਾਨਗੀ ਹੇਠ ਮੀਟਿੰਗ ਹੋਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਹਰ ਵਰਗ ਦੇ ਨੁਮਾਇੰਦੇ ਸ਼ਾਮਿਲ ਹੋਏ ਅਤੇ ਪ੍ਰਵਾਸੀਆਂ ਨੂੰ ਲੈ ਕੇ ਵਿਚਾਰ ਵਟਾਂਦਰਾ ਵੀ ਕੀਤਾ ਗਿਆ।
ਉਹ ਮੇਰੇ ਸ਼ਹਿਰ ਵਾਸੀ ਵੀਰਾਂ ਨੇ ਮੀਟਿੰਗ ਰੱਖੀ ਸੀ ਆ ਪ੍ਰਵਾਸੀਆਂ ਦਾ ਜਦੋਂ ਇੱਕ ਮੁੱਦਾ ਚੱਲ ਰਿਹਾ, ਉਹਦੇ ਵਾਸਤੇ ਉਹ ਕਵਰੇਜ ਕਰਨ ਆਏ ਨੇ ਤੇ ਸਾਡੀ ਆਵਾਜ਼ ਜਿਹੜੀ ਆ ਉਹ ਸਾਰੇ ਆਲ ਵਰਲਡ ਵਿੱਚ ਪਹੁੰਚਾਉਣਾ। ਬਾਕੀ ਬੇਨਤੀ ਹੈ ਵੀ ਆਪਾਂ ਆਹ ਥੋੜਾ ਚਿਰ ਪਹਿਲਾਂ ਪਤਾ ਲੱਗਾ ਸੀ ਕਿ ਆਪਾਂ ਮੇਰੇ ਵੀਰੇ ਸ਼ਹਿਰ ਵਾਲਿਆਂ ਨੇ ਉਪਰਾਲਾ ਕੀਤਾ ਕਿ ਆਪਾਂ ਜੋ ਸਾਡੇ ਪ੍ਰਵਾਸੀ ਰਹਿ ਰਹੇ ਨੇ, ਇਹਨਾਂ ਦਾ ਕੋਈ ਪ੍ਰੋਪਰ ਹੱਲ ਕੀਤਾ ਜਾਵੇ। ਵੇਖੋ, ਸਾਡੇ ਵੀ ਬੱਚੇ ਕੰਮ ਕਰ ਰਹੇ ਨੇ ਜਾ ਕੇ ਬਾਹਰ। ਉਹ ਬੱਚੇ ਜਿਹੜੇ ਕੰਮ ਕਰ ਰਹੇ ਨੇ, ਉਹਨੇ ਬਕਾਇਦਾ ਸਾਰੇ ਉਹਨੇ ਪੂਰੇ ਰਿਕਾਰਡ ਬਣੇ ਨੇ ਵੀ ਕਿੱਥੋਂ ਦੇ ਨੇ, ਕੀ ਉਹਨਾਂ ਦਾ ਰਿਕਾਰਡ ਆ। ਇਹਨਾਂ ਦਾ ਵੀਰ ਜੀ ਕੋਈ ਰਿਕਾਰਡ ਨਹੀਂ ਆ। ਸਾਡੀ ਇੱਕ ਹੀ ਬੇਨਤੀ ਆ ਵੀ ਇਹਨਾਂ ਦਾ ਜਿਹੜਾ ਪ੍ਰੋਪਰ ਰਿਕਾਰਡ, ਬਕਾਇਦਾ ਪੀਸੀਸੀ ਬਣੀ ਹੋਵੇ ਇਹਨਾਂ ਦੀ ਜਿੱਥੋਂ ਆਏ ਨੇ, ਤੇ ਸਾਡੇ ਥਾਣੇ ਵਿੱਚ ਉਹਨਾਂ ਦਾ ਬਕਾਇਦਾ ਰਿਕਾਰਡ ਹੋਵੇ ਆਪਣੇ ਫਤਿਹਗੜ੍ਹ ਚੂੜੀਆਂ ਜਿਹੜਾ ਸਾਨੂੰ ਪੈਂਦਾ ਹੈ, ਤੇ ਸਾਡੇ ਪ੍ਰਸ਼ਾਸਨ ਨੂੰ ਪਤਾ ਹੈ ਵੀ ਸਾਡੇ ਇੱਥੇ ਕੋਈ ਕੰਮ ਕੋਈ ਗਲਤ ਕਰਕੇ ਚੱਲ ਜਾਵੇ ਜਾਂ ਗਲਤ ਹੁੰਦਾ ਹੈ, ਤੇ ਉਹਦੇ ਵਾਸਤੇ ਸਾਡਾ ਪ੍ਰਸ਼ਾਸਨ ਜਿਹੜਾ ਫਟਾਫਟ ਉਹਨਾਂ ਦੀ ਕੋਈ ਆਇਡੈਂਟੀਟੀ ਹੋ ਸਕੇ। ਹੁਣ ਇਹੋ ਜਿਹਾ ਕਾਂਡ ਜਿਸ ਤਰ੍ਹਾਂ ਹੋ ਗਿਆ ਹੈ ਕਾਕਾ ਹੁਸ਼ਿਆਰਪੁਰ, ਜੋ ਬਹੁਤ ਮੰਦਭਾਗੀ ਘਟਨਾ ਹੋਈ, ਉਹਦੇ ਕਰਕੇ ਸਾਰਾ ਪੰਜਾਬ ਉੱਠਿਆ ਹੈ। ਇਸ ਕਰਕੇ ਮੈਂ ਤੇ ਬੇਨਤੀ ਕਰਨਾ ਵੀ ਸਾਰੇ ਇਕੱਠੇ ਹੋ ਤੇ ਪ੍ਰਸ਼ਾਸਨ ਨੂੰ ਆਪਾਂ ਇਸ ਬਾਰੇ ਕੋਈ ਮੈਮੋਰੰਡਮ ਦੇ ਸਕੀਏ।
ਸਾਰੇ ਆਪਾਂ ਜਿਹੜੇ ਅੱਜ ਇਸ ਇੱਕ ਮੁੱਦੇ ਤੇ ਇਕੱਠੇ ਹੋਏ ਆ, ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਵੀ ਆ ਕਿ ਜਿੰਨੇ ਵੀ ਸ਼ਹਿਰ ਵਾਸੀ ਆ, ਸਾਡਾ ਸਹਿਯੋਗ ਦੇਣ। ਪਰ ਆਪਾਂ ਉਸ ਤੋਂ ਪਹਿਲਾਂ ਇੱਕ ਲੀਗਲ ਐਸਐਚਓ ਸਾਹਿਬ, ਡੀਐਸਪੀ ਸਾਹਿਬ, ਐਸਐਸਪੀ ਸਾਹਿਬ ਤੱਕ ਪਹੁੰਚ ਕਰਾਂਗੇ, ਜਿਹੜੀ ਵੀ ਕਾਰਵਾਈ ਆ ਇਹਨਾਂ ਪ੍ਰਵਾਸੀਆਂ ਤੇ ਕਰਵਾਉਣ ਦੀ, ਤੇ ਉਹ ਸਾਡਾ ਸਾਥ ਦੇਣ। ਜਿਹੜਾ ਅਗਲੀ ਰਣਨੀਤੀ ਹੋਏਗੀ, ਆਪਾਂ ਦੋ ਚਾਰ ਦਿਨ ਠਹਿਰ ਕੇ ਉਸ ਮੁੱਦੇ ਤੇ ਧਰਨਾ ਸਾਰੀ ਵਿਚਾਰ ਕਰਾਂਗੇ।
ਅੱਸੂ ਦੇ ਨਰਾਤਿਆਂ ਦੀ ਸ਼ੁਰੂਆਤ ਹੋ ਗਈ ਹੈ ਤੇ ਸਵੇਰੇ ਚਾਰ ਵਜੇ ਤੋਂ ਹੀ ਮੰਦਰਾਂ ਦੇ ਵਿੱਚ ਭਗਤਾਂ ਦੀ ਭੀੜ ਲੱਗਣੀ ਸ਼ੁਰੂ ਹੋ ਗਈ ਤੇ ਦੁਨੀਆ ਦੇ ਵਿੱਚ ਵੀ ਅਜਿਹੇ ਮੰਦਿਰ ਹਨ ਜਿਨ੍ਹਾਂ ਦੇ ਵਿੱਚ ਅੱਸੂ ਦੇ ਨਰਾਤਿਆਂ ਦੌਰਾਨ ਹਨੂਮਾਨ ਜੀ ਦਾ ਬਾਲ ਰੂਪ ਲੰਗੂਰ ਰੂਪ ਦੇ ਵਿੱਚ ਲੋਕ ਆਪਣੇ ਬੱਚਿਆਂ ਨੂੰ ਬਣਾ ਕੇ ਲਿਆਉਂਦੇ ਹਨ। ਤੇ ਇੱਕ ਤਾਂ ਸ਼੍ਰੀ ਦੁਰਗਿਆਣਾ ਮੰਦਿਰ, ਦੂਸਰਾ ਸਿੱਧ ਸ਼ਕਤੀ ਪੀਠ ਮੰਦਿਰ ਕਾਲੀ ਦੁਆਰਾ, ਜਿੱਥੇ ਪੂਰੇ ਨਰਾਤੇ ਸਵੇਰੇ ਸ਼ਾਮ ਜਿਨ੍ਹਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ, ਉਹ ਆਪਣੇ ਬੱਚਿਆਂ ਨੂੰ ਲੰਗੂਰ ਬਣਾ ਕੇ ਲਿਆਉਂਦੇ ਹਨ ਤੇ ਢੋਲ ਦੇ ਨਾਲ ਨੱਚਦੇ ਟੱਪਦੇ ਹੋਏ ਮੱਥਾ ਟੇਕਣ ਲਈ ਪਹੁੰਚਦੇ ਹਨ। ਗੱਲਬਾਤ ਦੌਰਾਨ ਮੰਦਿਰ ਦੇ ਮਹੰਤ ਅਮਿਤ ਸ਼ਾਹ ਤੇ ਭਗਤਾਂ ਨੇ ਅੱਜ ਦੇ ਦਿਨ ਤੋਂ ਸ਼ੁਰੂ ਹੋਏ ਨਰਾਤਿਆਂ ਦੀ ਮਹੱਤਤਾ ਬਾਰੇ ਦੱਸਿਆ ਤੇ ਇਸ ਤਰੀਕੇ ਦੇ ਨਾਲ ਪਾਠ ਪੂਜਾ ਹੁੰਦੀ ਹੈ, ਕੀ ਕਰਨਾ ਚਾਹੀਦਾ ਇਸ ਦੀ ਵੀ ਉਹਨਾਂ ਜਾਣਕਾਰੀ ਦਿੱਤੀ ਗਈ।
ਮਹਾਰਾਣੀ ਦੇ ਸ਼ੁਭ ਨਵਰਾਤਰੇ ਅੱਜ ਤੋਂ ਸ਼ੁਰੂ ਨੇ। ਅਸੂ ਮਹੀਨੇ ਦੇ ਨਵਰਾਤਰੇ ਇਹਨਾਂ ਨੂੰ ਕਿਹਾ ਜਾਂਦਾ ਹੈ, ਕਿਉਂਕਿ ਮਹਾਰਾਣੀ ਦੇ ਇਹਨਾਂ ਨੂੰ ਲੰਗੂਰਾਂ ਵਾਲੇ ਨਵਰਾਤਰੇ ਵੀ ਕਿਹਾ ਜਾਂਦਾ ਹੈ, ਕਿਉਂਕਿ ਮਹਾਰਾਣੀ ਦੇ ਦਰਬਾਰ ਤੇ ਆ ਕੇ ਸੰਗਤ ਮੰਗਦੀ ਹੈ ਕਿ ਸਾਨੂੰ ਪੁੱਤਰਾਂ ਦੀ ਦਾਤ ਬਖਸ਼ੀ ਜੇ। ਜਦੋਂ ਮਾਤਾ ਰਾਣੀ ਪੁੱਤਰਾਂ ਦੀ ਦਾਤ ਦਿੰਦੀ ਹੈ ਤੇ ਉਹਨਾਂ ਨੂੰ ਕਹਿੰਦੇ ਨੇ ਕਿ ਦਰਬਾਰ ਤੇ ਤੁਹਾਡੇ ਲੰਗੂਰ ਬਣਾ ਕੇ ਲਿਆਵਾਂਗੇ। ਐਸ ਕਰਕੇ ਇਹਨਾਂ ਨੂੰ ਅਸੂ ਦੇ ਮਹੀਨੇ ਨਵਰਾਤਰੇ ਆਉਣ ਲੰਗੂਰਾਂ ਦੇ ਨਵਰਾਤਰੇ ਕਿਹਾ ਜਾਂਦਾ।
ਅੱਜ ਮਾਤਾ ਰਾਣੀ ਦੇ ਨਵਰਾਤਰੇ ਤੇ ਮਾਤਾ ਰਾਣੀ ਦੀਆਂ ਦਹਲੀਜ਼ਾਂ ਮਲ ਕੇ ਬੈਠੇ ਆ ਤੇ ਮਾਤਾ ਰਾਣੀ ਨੂੰ ਇਹੀ ਕਵਾਂਗੇ, ਮੱਲੀਆਂ ਦਲੀਜਾਂ ਮਾਏ ਤੇਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆਂ। ਰਾਤਾਂ ਲੰਘ ਗਈਆਂ ਨੇ ਹਨੇਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆਂ। ਮੱਲੀਆਂ ਦਲੀਜਾਂ ਮਾਏ ਤੇਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆਂ। ਸੱਧਰਾਂ ਅਧੂਰੀਆਂ ਕੀਤੀਆਂ ਤੂੰ ਪੂਰੀਆਂ, ਤੈਨੂੰ ਕਿਹੜਾ ਭੁੱਲ ਮਾਂ ਕੀ ਮੇਰੇ ਨਾਲ ਬੀਤੀਆਂ। ਹੋਈਆਂ ਨੇ ਮੁਰਾਦਾਂ ਸਭੇ ਪੂਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆਂ। ਕਰਾਂ ਧੰਨਵਾਦ ਤੇਰਾ ਦਿੱਤੀ ਜ਼ਿੰਦਗੀ ਨੂੰ, ਬਖਸ਼ੀ ਆਵਾਜ਼ ਮਾਂ ਤੂੰ ਆਪਣੀ ਬੰਦਗੀ ਨੂੰ। ਹੋਈਆਂ ਨੇ ਮੁਰਾਦਾਂ ਸਭੇ ਪੂਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆਂ।
ਪਾਇਆ ਜਿਹੜੇ ਵੀ ਉਹਦੇ ਮਨੋਕਾਮਨਾ ਸਭ ਦੀਆਂ ਪੂਰੀਆਂ ਹੁੰਦੀਆਂ, ਮੇਰੀਆਂ ਵੀ ਬਹੁਤ ਹੋਈਆਂ ਨੇ। ਏਡੇ ਏਡੇ ਵੱਡੇ ਕੰਮ ਮਾਂ ਨੇ ਕੀਤੇ ਆ ਨਾ ਕਿ ਮੈਂ ਦੱਸ ਨਹੀਂ ਸਕਦੀ, ਇਹ ਮਾਂ ਨੂੰ ਪਤਾ ਚਾਹੇ ਮੈਨੂੰ ਪਤਾ। ਬੜੀ ਕਿਰਪਾ ਮਾਂ ਦੀ, ਬਹੁਤ ਬਹੁਤ ਨਰਾਤੇ ਮਨਾਏ ਜਾਂਦੇ ਵਧੀਆ ਵਧੀਆ। ਬਹੁਤ ਵਧੀਆ ਮਾਂ ਦੀ ਜਗ੍ਹਾ ਇੱਥੇ, ਮਾਂ ਵਿਰਾਜਮਾਨ ਹੈ ਹਰ ਵੇਲੇ ਚੌਵੀ ਘੰਟੇ ਦਿਨ ਰਾਤ ਮਾਤਾ ਰਾਣੀ ਵਿਰਾਜਮਾਨ ਹੈ।
ਵਿਸ਼ਵ ਪ੍ਰਸਿੱਧ ਸ਼੍ਰੀ ਦੁਰਗਿਆਣਾ ਤੀਰਥ ਵਿਖੇ ਹਰ ਸਾਲ ਹੀ ਅੱਸੂ ਦੇ ਨਵਰਾਤਰਿਆਂ ਵਿਖੇ ਲੰਗੂਰ ਮੇਲਾ ਲੱਗਦਾ ਹੈ ਤੇ ਇਸ ਪ੍ਰਾਚੀਨ ਲੰਗੂਰ ਮੇਲੇ ਦੌਰਾਨ ਲੱਖਾਂ ਦੀ ਗਿਣਤੀ ਵਿੱਚ ਲੋਕ ਸ਼੍ਰੀ ਬੜਾ ਹਨੂਮਾਨ ਮੰਦਿਰ ਵਿਖੇ ਨਤਮਸਤਕ ਹੋਣ ਪਹੁੰਚਦੇ ਹਨ। ਇਸ ਮੇਲੇ ਦੌਰਾਨ ਸ਼ਰਧਾਲੂ ਆਪਣੇ ਬੱਚਿਆਂ ਨੂੰ ਲੰਗੂਰ ਦਾ ਚੋਲਾ ਪਵਾ ਕੇ ਭਗਵਾਨ ਸ਼੍ਰੀ ਬੜਾ ਹਨੂਮਾਨ ਮੰਦਿਰ ਵਿਖੇ ਨਤਮਸਤਕ ਹੋਣ ਲਈ ਪਹੁੰਚਦੇ ਹਨ।
हाँ जी मैम, क्या कहना चाहेंगे जो आज आप
हमने भैया मन्नत मांगी थी बड़े हनुमान मंदिर जी से और एक साल बाद हमें बेटा मिला और अब हमने इसे लंगूर बनाया है, तो माथा टेकेंगे। और इसमें परहेज यही है कि नंगे पैर ही रहना है और किसी के घर जाना तो कुछ खाना नहीं है, दो टाइम मंदिर में माथा टेकने आना है पूरी श्रद्धा से बस।
जब बेटा हुआ था तो तब मैंने यही कहा था कि जब भी होगा अपने पैरों में चलेगा तो मैं इधर माथा टिकवाऊंगी। और इसके लिए बहुत ज़्यादा परहेज है, जैसे नंगे पाँव हमने रहना, बच्चे ने नंगे पाँव रहना, कोई सोप का, फेस वॉश का, शैम्पू का कोई यूज़ नहीं करना है, ना ही कोई हमने बेड पे चढ़ना है, नीचे ज़मीन पे सोना है, पूरा ब्रह्मचर्य का पालन करना है, ना ही कोई बाहर की चीज़ें खानी है जो घर में बनेगा, किसी के घर नहीं जाना, हमने किसी के दहलीज को नहीं लांघना, बस ज़मीन पे सोना ही है सब। और दो टाइम यहाँ पे आके।
माथा टेकना है, फिर दर्शन करो।
ਤਰਨਤਾਰਨ ਦੇ ਪਿੰਡ ਕੈਰੋਂ ਚ ਨੌਜਵਾਨਾਂ ਦੇ ਕਤਲ ਮਾਮਲੇ ਵਿੱਚ ਐਕਸ਼ਨ। ਪੁਲਿਸ ਨੇ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਤੇ ਪੰਜ ਅਣਪਛਾਤਿਆਂ ਖਿਲਾਫ ਮਾਮਲਾ ਦਰਜ ਕੀਤਾ ਹੈ। ਯੁਗਰਾਜ ਸਿੰਘ, ਦਲੇਰ ਸਿੰਘ, ਸੋਨਾ ਸਿੰਘ ਅਤੇ ਸਲਵਿੰਦਰ ਵਜੋਂ ਉਹਨਾਂ ਦੀ ਪਹਿਚਾਣ ਹੋਈ। ਯੁਗਰਾਜ ਸਿੰਘ ਨੇ ਦਲੇਰ ਸਿੰਘ ਦੇ ਘਰ ਕਰਵਾਏ ਸੀ ਹਥਿਆਰ ਮੁਹੱਈਆ ਤੇ ਸੋਨਾ ਸਿੰਘ ਅਤੇ ਸਲਵਿੰਦਰ ਸਿੰਘ ਨੇ ਸ਼ੂਟਰਾਂ ਨੂੰ ਪਨਾਹ ਦਿੱਤੀ ਸੀ। ਬੀਤੀ ਰਾਤ ਕਾਰ ਬਦਮਾਸ਼ਾਂ ਨੇ ਗੋਲੀਆਂ ਚਲਾ ਦਿੱਤੇ ਤੇ ਗੋਲੀ ਲੱਗਣ ਕਾਰਨ ਦੋ ਨੌਜਵਾਨਾਂ ਦੀ ਹੀ ਮੌਤ ਹੋ ਗਈ। ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।